ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਨਵੇਂ ਸਾਲ ਦੇ ਪਹਿਲੇ ਦਿਨ ਇੱਕ ਬਜ਼ੁਰਗ ਵਿਅਕਤੀ ਤੋਂ 14,000 ਦੀ ਲੁੱਟ ਖੋਹ ਹੋਈ ਸੀ, ਮਾਮਲਾ ਸਾਹਮਣੇ ਆਇਆ ਸੀਗਾ ਤੇ ਹੁਣ ਤਕਰੀਬਨ 20 ਦਿਨਾਂ ਬਾਅਦ police ਨੇ ਆਪਣੀ ਸੂਝ-ਬੂਝ ਦਿਖਾਉਂਦੇ ਹੋਏ ਅਤੇ ਇਸ ਚੋਰ ਦਾ ਪਿੱਛਾ ਕਰਦੇ ਹੋਏ, ਇਸ ਲੁੱਟ ਖੋਹ ਕਰਨ ਵਾਲੇ ਵਿਅਕਤੀ ਦਾ ਪਿੱਛਾ ਕਰਦੇ ਹੋਏ ਉਸ ਨੂੰ ਦਬੋਚ ਲਿਆ। ਸਿਟੀ balaਚੌਰ police ਨੇ SBI ATM bank Bhaddi road Balachaur ਵਿਖੇ ਬਜ਼ੁਰਗ ਵਿਅਕਤੀ ਤੋਂ 14,000 ਰੁਪਏ ਦੀ ਲੁੱਟ ਖੋਹ ਕਰਨ ਵਾਲਾ ਹੁਣ ਕਾਬੂ ਕਰ ਲਿਆ ਗਿਆ। ਸੀਨੀਅਰ ਕਪਤਾਨ police ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਸ਼ਾਮ ਸੁੰਦਰ ਸ਼ਰਮਾ ਸਬ ਡਿਵੀਜ਼ਨ ਬਲਾਚੌਰ ਦੀ ਯੋਗ ਅਗਵਾਈ ਹੇਠ ਪਾਲਣਾ ਕਰਦੇ ਹੋਏ ਸਬ ਇੰਸਪੈਕਟਰ ਸਤਨਾਮ ਸਿੰਘ, ਮੁੱਖ ਅਫਸਰ ਥਾਣਾ ਸਿਟੀ ਬਲਾਚੌਰ ਅਤੇ ਉਹਨਾਂ ਦੀ police ਟੀਮ ਨੇ ਮਿਤੀ 1 ਜਨਵਰੀ 2025 ਨਵੇਂ ਸਾਲ ਵਾਲੇ ਦਿਨ ATM SBI bank Bhaddi road Balachaur ਵਿਖੇ ਬਜ਼ੁਰਗ ਵਿਅਕਤੀ ਤੋਂ 14,000 ਰੁਪਏ ਦੀ ਲੁੱਟਖੋਹ ਕਰਨ ਵਾਲੇ ਮੁਲਜ਼ਮ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਰਾਜਕੁਮਾਰ ਵਾਸੀ ਪਿੰਡ ਕੰਗਣਾ ਬੇਟ ਥਾਣਾ ਸਿਟੀ ਬਲਾਚੌਰ ਨੂੰ ਗ੍ਰਿਫਤਾਰ ਕੀਤਾ। police ਮੁਤਾਬਕ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ police ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ police ਮੁਤਾਬਕ ਮੁਲਜ਼ਮ ਕੋਲੋਂ ਪੁੱਛਗਿੱਛ ਕਰਕੇ ਵਾਰਦਾਤ ਕਰਨ ਸਮੇਂ ਇਸ ਦੀ ਮਦਦ ਕਰਨ ਵਾਲੇ ਇਸ ਦੇ ਸਾਥੀਆਂ ਦੇ ਥਾਂ ਟਿਕਾਣੇ ਬਾਰੇ ਵੀ ਜਲਦ ਤੋਂ ਜਲਦ ਪਤਾ ਕਰਕੇ ਬਾਕੀਆਂ ਨੂੰ ਗ੍ਰਿਫਤਾਰ ਕਰਨ ਲਈ ਤਫਤੀਸ਼ ਚੱਲ ਰਹੀ ਹੈ। ਤਾਂ ਇੱਕ ਜਿਹੜਾ ਲੁੱਟ-ਖੋਹ ਕਰਨ ਵਾਲਾ ਮਾੜਾ ਅਨਸਰ ਫੜਿਆ ਗਿਆ ਤੇ ਉਸਦੇ ਹੋਰ ਸਾਥੀਆਂ ਨੂੰ ਫੜਨ ਲਈ ਵੀ police ਜਿਹੜੀ ਹੈ ਆਪਣੇ ਵੱਲੋਂ ਯਤਨ ਕਰ ਰਹੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ SSP ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ DSP sub division Balachaur ਜੀ ਦੀ ਯੋਗ ਅਗਵਾਈ ਹੇਠ ਸਾਡੇ ਥਾਣਾ ਦੇ ਏਰੀਏ ਵਿੱਚ ਹਰ ਰੋਜ਼ ਪੈਟਰੋਲਿੰਗ ਅਤੇ ਗਸ਼ਤ ਬਾਹੁਕਮ ਅਫਸਰਾਂ ਵੱਲੋਂ ਕੀਤੀ ਜਾਂਦੀ ਹੈ ਅਤੇ ਭੈੜੇ ਪੁਰਸ਼ਾਂ ਅਤੇ ਨਸ਼ਾ ਤਸਕਰਾਂ ਅਤੇ ਹੋਰ ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖਣ ਲਈ ਨਾਕਾਬੰਦੀ ਅਤੇ ਗਸ਼ਤ ਕੀਤੀ ਜਾਂਦੀ ਹੈ। ਮਿਤੀ 2/1/25 ਨੂੰ ਸਾਡੇ ਪਾਸ ਇੱਕ ਹਰੀਕਿਸ਼ਨ ਭੁੰਬਲਾ ਪੁੱਤਰ ਅਮਰਚੰਦ ਵਾਸੀ ਵਾਰਡ ਨੰਬਰ 3 ਟੀਚਰ ਕਲੋਨੀ ਬਲਾਚੌਰ ਜੀ ਨੇ ਸਾਡੇ ASI Satnam Singh ਤਫਤੀਸ਼ੀ ਅਫਸਰ ਨੂੰ ਮਿਲ ਕੇ ਆਪਣੀ ਇੱਕ ਸਟੇਟਮੈਂਟ ਰਾਹੀਂ ਦੱਸਿਆ ਸੀ ਕਿ ਉਹ ਦਿਨ ਦੇ 12 ਕੁ ਵਜੇ ਆਪਣੇ ਭੱਦੀ ਰੋਡ ਤੇ ਜਿਹੜਾ SBI bank ਦਾ ATM ਆ, ਉੱਥੋਂ ਪੈਸੇ ਕਢਾਉਣ ਲਈ ਆਏ ਸੀ ਤੇ ਜਦੋਂ ਉਹਨਾਂ ਨੇ 14,000 ਰੁਪਇਆ ਆਪਣੇ ATM ਰਾਹੀਂ ਕਢਾ ਲਿਆ ਤੇ ਉਹਨਾਂ ਦੇ ਪਿੱਛੇ ਇੱਕ ਨੌਜਵਾਨ ਲੜਕਾ ਖੜਾ ਸੀ ਜੋ ਉਹਨਾਂ ਨੂੰ ਵਾਚ ਕਰਦਾ ਰਿਹਾ ਤੇ ਜਦੋਂ ਉਹ ਕਢਾ ਕੇ ਪੈਸੇ ਤੁਰਨ ਲੱਗੇ ਤੇ ਉਹਨਾਂ ਨੇ ਹਥਿਆਰ ਦੇ ਜ਼ੋਰ ਨਾਲ ਉਹਨਾਂ ਨਾਲ ਹੱਥੋਂ ਪਾਈ ਕਰਕੇ ਉਹ ਪੈਸੇ ਜਿਹੜੇ ਉਹ ਸਨੈਚ ਕਰਕੇ ਲੈ ਗਏ ਸੀ 14,000 ਰੁਪਈਆ।
ਤੇ ਉਸ ਦੇ ਆਧਾਰ ਤੇ ਅਸੀਂ FIR number 2 ਮਿਤੀ 1/1/25 ਨੂੰ ਅੰਡਰ ਸੈਕਸ਼ਨ 309 ਜਿਮਨ 4 BNS PS city Balachaur ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਸੀ। ਤੇ ਦੌਰਾਨੇ ਤਫਤੀਸ਼ ਅਸੀਂ ਇਹਨਾਂ ਦੋਸ਼ੀਆਂ ਦੀ ਭਾਲ SBI ਦੇ ਵਿੱਚ ATM 'ਚ ਲੱਗੇ ਹੋਏ ਜਿਹੜੇ CCTV footage ਦੇ ਕੈਮਰੇ ਸੀ, ਉਹਨਾਂ ਦੇ ਰਾਹੀਂ ਅਸੀਂ ਹਾਸਲ ਕੀਤੀ ਅਤੇ ਕੁਝ ਜਿਹੜੇ ਸ਼ਰਾਰਤੀ ਅਨਸਰ ਸੀ ਜੋ ਉਹਨਾਂ ਨਾਲ ਖੋਹ ਖਿੱਚ ਕਰ ਰਹੇ ਸੀਗੇ, ਉਹਨਾਂ ਬਾਰੇ ਇਲਾਕੇ ਦੇ ਏਰੀਏ ਦੇ ਵਿੱਚੋਂ ਉਹਨਾਂ ਨੂੰ ਪਹਿਚਾਣ ਕਰਾਈ ਤੇ ਜਿਨ੍ਹਾਂ ਦੀ ਪਹਿਚਾਣ ਜਿਹੜੀ ਆ ਉਹ ਜਿਹੜਾ ਖੋਹ ਖਿੱਚ ਕਰ ਰਿਹਾ ਸੀ ਉਹਦੀ ਹੰਸਰਾਜ ਹੀਰਾ ਲਾਲ ਪੁੱਤਰ ਰੇਸ਼ਮ ਸਿੰਘ ਵਾਸੀ ਧੈਂਗੜਪੁਰ। ਅਤੇ ਉਸ ਤੋਂ ਬਾਅਦ ਜਿਹੜੀ ਇੱਕ ਹੋਰ ਫੁਟੇਜ ਸੀ ਜਿੱਥੇ ਉਹ ਬਾਅਦ ਵਿੱਚ ਪੈਸੇ ਸਨੈਚ ਕਰਨ ਤੋਂ ਬਾਅਦ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ ਤੇ ਉਹ ਮੋਟਰਸਾਈਕਲ ਚਾਲਕ ਜਿਹੜਾ ਸੀ ਉਹ ਧਰਮਵੀਰ ਉਰਫ ਸੋਢੀ ਪੁੱਤਰ ਜੋਗਿੰਦਰ ਰਾਮ ਵਾਸੀ ਮਾਣੇਵਾਲ ਤੇ ਇੱਕ ਲੜਕਾ ਹੋਰ ਗੱਭੇ ਬੈਠਾ ਸੀਗਾ ਉਹਨਾਂ ਦੇ। ਤੇ ਉਹ ਤਿੰਨਾਂ ਦੀ ਅਸੀਂ ਜਿਹੜੀ ਆ ਉਹ ਤਫਤੀਸ਼ ਦੇ ਦੌਰਾਨ ਭਾਲ ਕੀਤੀ ਤੇ ਭਾਲ ਦੇ ਦੌਰਾਨ ਇੱਕ ਕੱਲ੍ਹ ਅਸੀਂ ਮੁਕੱਦਮਾ ਜਿਹੜਾ ਦਰਜ ਕੀਤਾ ਸੀਗਾ NDPS act ਦੇ ਤਹਿਤ, ਜਿਸ ਦੇ ਦੌਰਾਨ ਦੋਸ਼ੀ ਹਰਪ੍ਰੀਤ ਸਿੰਘ ਹੈਪੀ ਪੁੱਤਰ ਰਾਜਕੁਮਾਰ ਵਾਸੀ ਮਲਕਪੁਰ, ਜਿਹੜਾ ਕਿ ਹੁਣ 2-3 ਸਾਲ ਤੋਂ ਪਰਿਵਾਰ ਸਮੇਤ ਕੰਗਣਾ ਬੇਟ ਵਿੱਚ ਰਹਿ ਰਿਹਾ ਹੈ, ਤੇ ਉਸ ਨੂੰ ਅਸੀਂ ਅਰੈਸਟ ਕੀਤਾ ਸੀਗਾ, ਜਿਸ ਪਾਸੋਂ 15 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਤੇ ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ ਉਸਨੇ ਸਾਡੇ ਤਫਤੀਸ਼ੀ ਅਫਸਰ ਜਿਹੜਾ ASI Subhash Chandra, ਉਸ ਪਾਸ ਡਿਸਕਲੋਜ਼ ਸਟੇਟਮੈਂਟ ਦਿੱਤੀ ਹੈ ਕਿ ਜਿਹੜਾ ਇਹ ਵਾਰਦਾਤ ਕੀਤੀ ਸੀ ਸਨੈਚਿੰਗ ਦੀ, ਉਸ ਸਮੇਂ ਉਹ ਧਰਮਵੀਰ ਸੋਢੀ ਅਤੇ ਜਿਹੜਾ ਸੀਗਾ ਮੇਨ ਹੀਰਾ ਲਾਲ ਦੋਸ਼ੀ ਸੀਗਾ, ਉਸ ਦੇ ਨਾਲ ਮੋਟਰਸਾਈਕਲ ਤੇ ਸਵਾਰ ਸੀਗਾ ਤੇ ਡੂੰਘਾਈ ਨਾਲ ਪੁੱਛਗਿੱਛ ਕਰਨ ਤੇ ਇਸ ਨੇ ਉਹ ਸਨੈਚਿੰਗ ਕੀਤੀ ਹੋਈ ਵਾਰਦਾਤ ਨੂੰ ਮੰਨ ਲਿਆ ਹੈ ਤੇ ਜਿਸ ਨੂੰ ਇਸ ਦੇ ਆਧਾਰ ਤੇ ਅੱਜ ਅਸੀਂ ਮੁਕੱਦਮਾ ਨੰਬਰ 2 ਦੇ ਵਿੱਚ ਗ੍ਰਿਫਤਾਰ ਕੀਤਾ ਤੇ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਕੇ ਆਏ ਹਾਂ, ਜਿੱਥੋਂ ਹੋਰ ਪੁੱਛਗਿੱਛ ਲਈ ਇੱਕ ਦਿਨ ਦਾ ਰਿਮਾਂਡ ਮਿਲਿਆ ਹੈ।
ਹੁਣ ਕਿੰਨੇ ਦੋਸ਼ੀ ਫੜ ਲਏ ਜੀ? ਟੋਟਲ ਕਿੰਨੇ ਦੋਸ਼ੀ ਸੀ ਇਹਦੇ ਵਿੱਚ?
ਜਿਹੜਾ ਇਹਨਾਂ ਦਾ ਇੱਕ ਹੋਰ ਸਾਥੀ ਸੀਗਾ, ਮੇਨ ਸਾਡਾ ਦੋਸ਼ੀ ਹੈਗਾ ਮੁਕੱਦਮੇ ਦਾ, ਉਹ ਉਸਨੇ ਇੱਕ ਹੋਰ ਵਾਰਦਾਤ ਜਿਹੜੀ ਆ ਉਹ ਥਾਣਾ ਸਿਟੀ nawanshahr ਦੇ ਏਰੀਏ ਵਿੱਚ ਕੀਤੀ ਸੀ, ਜਿੱਥੇ ਉਸ ਦੇ ਖਿਲਾਫ ਇੱਕ ਵੱਖਰਾ ਮਾਮਲਾ ਦਰਜ ਹੋ ਗਿਆ ਸਨੈਚਿੰਗ ਕਰਨ ਦਾ ਤੇ ਉਹ ਮੇਨ ਦੋਸ਼ੀ ਜਿਹੜਾ ਉੱਥੇ ਫੜਿਆ ਗਿਆ ਹੈ, ਜਿਸ ਨੂੰ ਹੁਣ ਬਾਅਦ ਵਿੱਚ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ।
ਜਿਹੜਾ ਮੋਟਰਸਾਈਕਲ ਇਹਨਾਂ ਨੇ ਵਾਰਦਾਤ ਵੇਲੇ ਵਰਤਿਆ, ਕੀ ਉਹ ਪੜਤਾਲ ਕੀਤੀ, ਚੋਰੀ ਦਾ ਸੀਗਾ ਜਾਂ ਕਿੱਦਾਂ?
ਉਹ ਹਲੇ ਉਹਦੇ ਬਾਰੇ ਦੌਰਾਨ ਇਨਵੈਸਟੀਗੇਸ਼ਨ ਅਸੀਂ ਭਾਲ ਕਰਾਂਗੇ। ਹਲੇ ਫਿਲਹਾਲ ਮੋਟਰਸਾਈਕਲ ਨਹੀਂ, ਮੁਕੱਦਮੇ ਦੀ ਸਫਾ ਮਿਸਲ ਤੇ ਕਿਤੇ ਮੋਟਰਸਾਈਕਲ ਬਰਾਮਦ ਨਹੀਂ ਹੋਇਆ ਹੈਗਾ।